ਦੋਸਤੋ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਜਿੱਦਾਂ ਕਿ ਆਪਾਂ ਨੂੰ ਪਤਾ ਹੀ ਆ ਕਿ ਜਦ ਵੀ ਕੋਈ ਵਿਦੇਸ਼ ਤੋਂ ਆਉਂਦਾ ਵਾ ਤਾਂ ਉਸ ਦੇ ਵੱਲੋਂ ਇਹ ਵੀਡੀਓ ਬਣਾਈ ਜਾਂਦੀ ਆ, ਆਪਣੇ ਪਰਿਵਾਰ ਨੂੰ ਮਿਲਿਆ ਜਾਂਦਾ ਵਾ, ਸਰਪ੍ਰਾਈਜ਼ ਜਿਹੜਾ ਹੈ ਉਹ ਫੈਮਿਲੀ ਨੂੰ ਦਿੱਤਾ ਜਾਂਦਾ ਵਾ, ਜੋ ਕਿ ਅੱਜ ਕੱਲ੍ਹ ਟਰੈਂਡ ਜਿਹਾ ਬਣਿਆ ਹੋਇਆ ਵਾ। ਉੱਥੇ ਇੱਕ ਵੀਰ ਜੋ ਕਿ ਕਾਫੀ ਸਾਲਾਂ ਤੋਂ ਬਾਅਦ ਵਿਦੇਸ਼ ਤੋਂ ਘਰ ਵਾਪਸ ਆਉਂਦਾ ਵਾ ਅਤੇ ਉਸ ਨੂੰ ਉਮੀਦ ਹੁੰਦੀ ਆ ਕਿ ਜਦ ਉਹ ਘਰ ਜਾਊਗਾ ਅਤੇ ਸਾਰੇ ਉਸ ਨਾਲ ਮਿਲਣਗੇ, ਉਸ ਨੂੰ ਗਲ ਲਗਾਉਣਗੇ। ਉੱਥੇ ਹੀ ਜਦੋਂ ਵੀਰ ਜਿਹੜਾ ਇਹ ਘਰ ਜਾਂਦਾ ਵਾ ਤਾਂ ਉਸ ਦੇ ਬਾਪੂ ਜੀ ਉਸ ਨੂੰ ਪਛਾਣਦੇ ਹੀ ਨਹੀਂ ਗੇ, ਜਿਸ ਦੀ ਛੋਟੀ ਜਿਹੀ ਕਲਿੱਪ ਤੁਸੀਂ ਦੇਖ ਸਕਦੇ, ਜਿਸ ਨੂੰ ਦੇਖ ਕੇ ਤੁਹਾਡੀਆਂ ਵੀ ਅੱਖਾਂ ਦੇ ਵਿੱਚ ਪਾਣੀ ਆ ਜਾਵੇਗਾ। ਦੇਖੋ ਇਹ ਕਲਿੱਪ।
ਸੋਹਣਾ ਦੇਸ਼ ਪੰਜਾਬ ਆ, ਪਹਿਲਾਂ ਸੁਪਨਾ ਸੀ ਪਰਦੇਸਾਂ ਦਾ, ਹੁਣ ਪਿੰਡ ਨੂੰ ਮੁੜਨਾ ਖਾਬ ਆ।
ਵੀਰ ਨੂੰ ਸੀ ਕਿ ਬਾਪੂ ਉਸ ਨੂੰ ਗਲੇ ਲਗਾਏਗਾ, ਪਰ ਬਾਪੂ ਨੇ ਵੀਰ ਨੂੰ ਪਛਾਣਿਆ ਨਹੀਂ ਤੇ ਇਹ ਵੀਡੀਓ ਕਾਫੀ ਜ਼ਿਆਦਾ ਇਮੋਸ਼ਨਲ ਕਰ ਦੇਣ ਵਾਲੀ ਆ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।